ਕੱਲ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਵੀ ਪੈਟਰੋਲ ਪੰਪ ਤੇ ਇੱਕ ਲੁੱਟ ਹੋਈ ਆ, ਜਿਹਦੇ 'ਚ ਮੋਬਾਈਲ ਫੋਨ ਤੇ ਉਹ ਪੈਸੇ ਲੈ ਕੇ ਗਏ ਨੇ। ਜਿਸ ਸੰਬੰਧੀ ਮੌਕੇ ਤੇ ਜਾ ਕੇ ਮੌਕਾ ਵੇਖਿਆ ਗਿਆ ਤੇ ਜਿਸ ਤੋਂ ਪਤਾ ਲੱਗਾ ਵੀ ਜਿਹੜਾ ਇੱਕ ਆਕਾਸ਼ਦੀਪ ਸਿੰਘ ਨਾਂ ਦਾ ਲੜਕਾ ਤੇ ਇੱਕ ਵਰਿਆਮ ਸਿੰਘ ਨਾਂ ਦਾ ਲੜਕਾ ਜਿਹੜਾ ਉੱਥੇ ਪੈਟਰੋਲ ਪੰਪ ਤੇ ਕੰਮ ਕਰਦੇ ਨੇ, ਤੇ ਉਹਨਾਂ ਦੇ ਨਾਲ ਚਾਰ ਵਿਅਕਤੀ ਹੋਰ ਵੀ ਨੇ ਜਿਹੜੇ ਉੱਥੇ ਕੰਮ ਕਰਦੇ ਨੇ। ਤੇ ਉਹਦੇ ਵਿੱਚ ਆਕਾਸ਼ਦੀਪ ਸਿੰਘ ਨੇ ਦੱਸਿਆ ਵੀ ਪਹਿਲਾਂ ਇਹ ਲੜਕਾ ਉੱਥੇ ਆਇਆ ਸੀਗਾ ਜਿਹਨੇ ਕੁੱਟਮਾਰ ਕੀਤੀ ਹੈ ਬਾਅਦ ਚ ਆ ਕੇ, ਤੇ ਇਹ ਪੈਟਰੋਲ ਪੰਪ ਦੀ ਥੋੜੀ ਜਿਹੀ ਹੱਦ ਦੇ ਅੰਦਰ ਨੁੱਕਰ ਦੇ ਉੱਤੇ ਪਿਸ਼ਾਬ ਕਰਦਾ ਸੀਗਾ, ਜਿਹਨੂੰ ਮੈਂ ਰੋਕਿਆ ਵੀ ਇਹ ਗਲਤ ਗੱਲ ਹੈ, ਇੱਥੇ ਨਾ ਕਰੋ। ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਦੋਵਾਂ ਦੇ ਵਿੱਚ ਬਹਿਸਾ ਬਸਾਈ ਹੋਈ। ਬਹਿਸਾ ਬਸਾਈ ਤੋਂ ਬਾਅਦ ਇਹ ਉੱਥੋਂ ਚਲਾ ਗਿਆ, ਜਿਹੜਾ ਅੱਧਾ ਜਾਂ ਪੌਣੇ ਘੰਟੇ ਬਾਅਦ ਆਪਣੇ ਨਾਲ ਚਾਰ ਪੰਜ ਵਿਅਕਤੀ ਹੋਰ ਲੈ ਕੇ ਆਇਆ ਤੇ ਆਉਂਦਿਆਂ ਹੀ ਇਹ ਲੜਕਾ ਜਿਹੜਾ ਆ ਪੈਟਰੋਲ ਪੰਪ ਵਾਲਾ ਦੇ ਨਾਲ ਇਹਦੇ ਆਕਾਸ਼ਦੀਪ ਤੇ ਵਰਿਆਮ ਸਿੰਘ, ਇਹ ਦੋਵੇਂ ਅੰਦਰ ਬੈਠੇ ਸੀ ਤੇ ਇਹਨਾਂ ਦੇ ਆ ਕੇ ਇਹ ਚਾਰ ਪੰਜ ਵਿਅਕਤੀ ਆਏ ਆ, ਜਿਨ੍ਹਾਂ ਚੋਂ ਦੋ ਤਿੰਨ ਜਾਣੇ ਇਹਨਾਂ ਦੇ ਗਲ ਪੈ ਗਏ ਆ ਤੇ ਇਹਦੇ ਆਕਾਸ਼ਦੀਪ ਸਿੰਘ ਦੇ ਇਸ ਦੌਰਾਨ ਸੱਟਾਂ ਵੀ ਲੱਗੀਆਂ ਤੇ ਕੁਛ ਹਲਕੀ ਜਿਹੀ ਸੱਟ ਵਰਿਆਮ ਸਿੰਘ ਦੇ ਲੱਗੀ। ਤੇ ਉੱਥੋਂ ਮੌਕੇ ਦੀ ਸੀਸੀਟੀਵੀ ਫੁਟੇਜ ਵੀ ਵੇਖੀ ਗਈ, ਜਿਹਦੇ 'ਚ ਇਹ ਦਿਖਦਾ ਹੈ ਵੀ ਜਿਹੜਾ ਆਕਾਸ਼ਦੀਪ ਸਿੰਘ ਹੈ, ਉਹਦਾ ਮੋਬਾਈਲ ਇਹ ਵਿਅਕਤੀ ਜਾਂਦੇ ਵਕਤ ਇੱਕ ਲਿਜਾਂਦੇ ਦਿਖਦੇ ਆ ਵੀ ਇਹਦਾ ਮੋਬਾਈਲ ਲੈ ਕੇ ਗਏ ਆ। ਜਿਹੜਾ ਕੈਸ਼ ਲਿਜਾਣ ਸੰਬੰਧੀ ਜਾਂ ਕੋਈ ਹੋਰ ਚੀਜ਼ ਸੰਬੰਧੀ ਜਿਹੜਾ ਅਜੇ ਕੋਈ ਪੁਖਤਾ ਸਬੂਤ ਨਹੀਂ ਮਿਲਿਆ। ਜਿਹੜੀ ਮੁੱਖ ਜਿਹੜਾ ਇਹਦਾ ਕਾਰਨ ਬਣਿਆ ਆ, ਇਹ ਜਿਹੜੀ ਉਹ ਇੱਕ ਪਹਿਲਾ ਇਨਸੀਡੈਂਟ ਹੋਇਆ ਪਿਸ਼ਾਬ ਵਾਲਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਆ ਇੱਕ ਬਦਲੇ ਦੀ ਨੀਅਤ ਨਾਲ ਆ ਕੇ ਜਿਹੜਾ ਆਪਸੀ ਝਗੜਾ ਹੋਇਆ ਇਹਨਾਂ ਦਾ, ਇਹਦੇ ਵਿੱਚ ਕੋਈ ਲੁੱਟ ਵਾਲੀ ਜਾਂ ਕੋਈ ਇਹੋ ਜਿਹੀ ਕੈਸ਼ ਖੋਹਣ ਵਾਲੀ ਜਾਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਇਮੀਡੀਏਟਲੀ।